ਗਲੀ ਗੁਲੀ में ਵੜ ਕੇ ਕਰਨਾ ਹੈ।
हाँ जी मैम, जी। Will do it, ma'am. Ma'am, early morning सोचा हूँ।
This also seem to be, ਇਹ ਤੁਹਾਡਾ ਏਰੀਆ ਹੈ?
ਨਹੀਂ, ਸਿਟੀ 1 ਹੈ, ਸਿਟੀ 1।
ਇਹਨੂੰ ਕਰਦੇ ਹੀ ਰਹੋ ਤੁਸੀਂ। ਠੀਕ ਹੈ, ਹੋਰ ਕਿਹੜਾ ਏਰੀਆ ਹੈਗਾ ਤੁਹਾਡਾ?
मैम, एक विनोद नगर, एक मीट मार्केट, मैम, ये मेन।
ਸਾਈਡ ਤੇ ਕਰਨਾ।
ਨਮਸਕਾਰ ਜੀ।
कैसे सब लोग, ਠੀਕ ਹੈ?
ਹਾਂਜੀ ਮੈਡਮ, ਆਹ ਜਿਹੜੀ ਖੰਨਾ ਜ਼ਿਲ੍ਹੇ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ, ਕਿੱਥੇ ਕਿੱਥੇ ਐਕਟੀਵਿਟੀ ਕੀਤੀ ਗਈ ਤੇ ਕੀ ਰਿਕਵਰੀ ਹੋਈ ਹੈ ਜੀ?
ਜਿਵੇਂ ਤੁਸੀਂ ਸਾਰੇ ਜਾਣਦੇ ਹੋ ਹੈਗੇ, ਕੱਲ ਚੰਡੀਗੜ੍ਹ ਵਿਖੇ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਹਾਈ ਪਾਵਰ ਕਮੇਟੀ ਬਣਾਈ ਗਈ ਹੈ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਗਿਆ ਹੈ, ਉਹਨਾਂ ਨੇ ਸਾਰੇ ਦਿਸ਼ਾ ਨਿਰਦੇਸ਼ ਸਾਰੇ ਜ਼ਿਲ੍ਹਿਆਂ ਦੇ ਡੀਸੀ, ਐਸਐਸਪੀ ਤੇ ਰੇਂਜ ਅਫਸਰਾਂ ਨੂੰ ਜਾਰੀ ਕੀਤੇ ਗਏ ਸੀਗੇ। ਤੇ ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੀ ਗਾਈਡੈਂਸ ਮੁਤਾਬਿਕ ਅੱਜ ਇੱਥੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਹੈਗੇ। ਇਹਦੇ ਮੁਤਾਬਿਕ ਲੁਧਿਆਣਾ ਰੇਂਜ ਦੇ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਹੈ। ਉਹਦੇ ਤਹਿਤ ਹੀ ਖੰਨਾ ਵਿਖੇ ਤਿੰਨ ਥਾਵਾਂ ਤੇ, ਪਾਇਲ, ਵਿਖੇ, ਸਮਰਾਲਾ ਵਿਖੇ ਤੇ ਸਿਟੀ ਖੰਨਾ ਵਿਖੇ, ਤਿੰਨ ਥਾਵਾਂ ਤੇ ਕੈਸੋ ਆਪਰੇਸ਼ਨ ਆਪਾਂ ਚਲਾਏ ਹੈ। ਇਹਦੇ ਵਿੱਚ 5 ਡੀਐਸਪੀ, 7 ਐਸਐਚਓ ਤੇ 150 ਪੁਲਿਸ ਪਰਸਨਲ ਜਿਹੜੇ ਹੈਗੇ ਸ਼ਾਮਿਲ ਹੋਏ। ਇਹਨਾਂ ਨੂੰ ਅਸੀਂ 13 ਟੀਮਾਂ ਦੇ ਵਿੱਚ ਡਿਵਾਈਡ ਕੀਤਾ ਸੀ ਤੇ ਇਹਨਾਂ ਦੇ ਇੰਚਾਰਜਸ ਜਿਹੜੇ ਹੈਗੇ, ਉਹਨਾਂ ਵੱਲੋਂ ਇਹ ਕੈਸੋ ਆਪਰੇਸ਼ਨਸ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈਗਾ। ਇਹਦੇ ਵਿੱਚ ਅਸੀਂ ਡਰੱਗ ਹੌਟਸਪੌਟਸ ਜਿਹੜੇ ਆਈਡੈਂਟੀਫਾਈ ਕੀਤੇ ਸੀਗੇ, ਬਿੱਲਾ ਦੀ ਛਪੜੀ, ਸਮਰਾਲਾ ਅਤੇ ਜਿਹੜੀ ਹੈਗੀ ਹੈ ਇਹ ਦੋਰਾਹਾ ਤੇ ਪਿੰਡ ਰਾਮਪੁਰ, ਇੱਥੇ ਅਸੀਂ ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਸੀਗੇ। ਇੱਥੇ ਇਹਨਾਂ ਟੀਮਾਂ ਨੂੰ ਆਪਾਂ ਡਿਪਲੋਏ ਕੀਤਾ ਸੀਗਾ ਤੇ ਕੰਸਰਨ ਡੀਐਸਪੀਜ਼ ਨੇ ਇਹਨਾਂ ਆਪਰੇਸ਼ਨਸ ਨੂੰ ਲੀਡ ਕੀਤਾ। ਇਸ ਕੰਪਲੀਟ ਆਪਰੇਸ਼ਨ ਨੂੰ ਪਲਾਨ ਕੀਤਾ ਸਾਡੇ ਖੰਨਾ ਦੇ ਜਿਹੜੇ ਐਸਐਸਪੀ ਹੈਗੇ ਡਾਕਟਰ ਜੋਤੀ ਯਾਦਵ, ਉਹਨਾਂ ਨੇ, ਤੇ ਉਹਨਾਂ ਦੇ ਨੇਤਰਤਵ ਦੇ ਅਧੀਨ ਇਸ ਕੰਪਲੀਟ ਆਪਰੇਸ਼ਨ ਜਿਹੜਾ ਹੈਗਾ ਇਹ ਲਾਂਚ ਹੋਇਆ ਹੈ। ਤੇ ਇਸ ਤੋਂ ਬਾਅਦ ਟੋਟਲ 50 ਜਿਹੜੇ ਹੈਗੇ ਸਸਪੈਕਟਸ ਇਹਦੇ ਵਿੱਚ ਚੈੱਕ ਕੀਤੇ ਗਏ, 35 ਵਹੀਕਲਸ ਚੈੱਕ ਕੀਤੇ ਗਏ ਤੇ ਟੋਟਲ ਇਹਦੇ ਵਿੱਚ 14 ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਦੇ ਵਿੱਚ 6 FIRs ਜਿਹੜੀ ਹੈਗੀ ਹੈ 14 ਗ੍ਰਿਫਤਾਰ ਬੰਦਿਆਂ ਤੇ ਦਰਜ ਹੋ ਰਹੀ ਹੈ। ਹੁਣ ਟੋਟਲ ਰਿਕਵਰੀ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ 40 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਰਿਕਵਰ ਹੋਇਆ ਹੈ। ਇਹਦੇ ਵਿੱਚ ਜਿਹੜੇ ਬੰਦੇ ਗ੍ਰਿਫਤਾਰ ਹੋਏ, ਇਹ ਹੈਬਿਚੁਅਲ ਆਫੈਂਡਰਸ ਹੈ, ਰਿਪੀਟ ਆਫੈਂਡਰਸ ਹੈ। ਇਹਨਾਂ ਦੇ ਉੱਤੇ 2 ਜਾਂ 2 ਤੋਂ ਵੱਧ ਪਰਚੇ ਜਿਹੜੇ ਹੈਗੇ ਦਰਜ ਹੈਗੇ। ਤੇ ਇਸ ਚੈਕਿੰਗ ਆਪਰੇਸ਼ਨ ਦੇ ਦੌਰਾਨ ਸਾਨੂੰ 2 ਚੋਰ ਵੀ ਫੜੇ ਗਏ ਹੈ, ਜਿਨ੍ਹਾਂ ਕੋਲੋਂ 7 ਚੋਰੀ ਦੇ ਮੋਬਾਈਲ ਫੋਨ ਵੀ ਰਿਕਵਰ ਹੋਏ ਤੇ ਇੱਕ ਚੋਰ ਆਲਰੇਡੀ ਸਾਨੂੰ ਕਿਸੇ FIR ਦੇ ਵਿੱਚ ਵਾਂਟਡ ਸੀਗਾ। ਤੇ ਇਸ ਤੋਂ ਇਲਾਵਾ 150 ਗ੍ਰਾਮ ਅਫੀਮ ਦੀ ਵੀ ਰਿਕਵਰੀ ਹੋਈ ਹੈਗੀ ਹੈ ਤੇ ਸਾਨੂੰ ਇਹ ਪਤਾ ਲੱਗਿਆ ਵੀ ਇਹ ਮੋਹਾਲੀ ਜ਼ਿਲ੍ਹੇ ਤੋਂ ਅਫੀਮ ਲੈ ਕੇ ਆ ਰਿਹਾ ਸੀਗਾ ਤੇ ਇਹਦਾ ਬੈਕਵਰਡ ਲਿੰਕੇਜ ਅਸੀਂ ਟਰੇਸ ਕਰ ਰਹੇ ਤੇ ਜਿੱਥੋਂ ਇਹਦਾ ਮੇਨ ਸਪਲਾਇਰ ਹੈਗਾ ਉਹਨੂੰ ਨੋਮੀਨੇਟ ਵੀ ਇਸ FIR ਦੇ ਵਿੱਚ ਕੀਤਾ ਜਾਊਗਾ। ਇਸ ਤੋਂ ਇਲਾਵਾ ਇਹ ਜਿਹੜੇ ਰਿਪੀਟ ਆਫੈਂਡਰਸ ਹੈਗੇ ਆ, ਇਹਨਾਂ ਦੇ ਉੱਤੇ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਕਰਨ ਦਾ ਸੈਕਸ਼ਨ ਹੈਗਾ 111 BNS, ਉਹਦੀ ਐਪਲੀਕੇਬਿਲਿਟੀ ਵੀ ਚੈੱਕ ਕਰਕੇ ਅਸੀਂ ਉਹਨੇ ਲਾ ਰਹੇ ਹੈਗੇ। ਸੋ ਇਸ ਤਰੀਕੇ ਨਾਲ ਇਹ ਕੈਸੋ ਆਪਰੇਸ਼ਨ ਇੱਥੇ ਕੰਡਕਟ ਹੋਇਆ ਹੈ। ਇਸ ਤਰੀਕੇ ਦੇ ਆਪਰੇਸ਼ਨ ਲਗਾਤਾਰ ਜਾਰੀ ਰਹਿਣਗੇ। ਨਸ਼ਿਆਂ ਨੂੰ ਦਾ ਜਿਹੜਾ ਕੋਹੜ ਹੈਗਾ, ਇਹਨੂੰ ਪੂਰੀ ਤਰੀਕੇ ਨਾਲ ਪੰਜਾਬ ਚੋਂ ਖਤਮ ਕੀਤਾ ਜਾਊਗਾ। ਇਹਦੇ ਲਈ ਲੁਧਿਆਣਾ ਰੇਂਜ ਦੀ ਪੁਲਿਸ ਵਚਨਬੱਧ ਹੈ।
ਮੈਮ, ਇੱਕ ਆਪਾਂ ਜਿਵੇਂ ਹੁਣ ਪੰਜਾਬ 'ਚ ਕਈ ਸ਼ਹਿਰਾਂ 'ਚ ਦੇਖਣ ਨੂੰ ਮਿਲਿਆ ਵੀ ਜਿਹੜੇ ਹੈਬਚੁਅਲ ਹਟ ਨਹੀਂ ਰਹੇ, ਉਹਨਾਂ ਦੀ ਬਿਲਡਿੰਗ ਤੱਕ ਗੇਰੀਆਂ ਗਈਆਂ, ਕਿ ਇੱਥੇ ਵੀ ਮੈਮ ਖੰਨੇ ਵੀ ਐਵੇਂ ਹੋ ਸਕਦਾ ਹੋਊਗਾ ਦੇਖਣ ਨੂੰ?
ਬਿਲਕੁਲ ਬਿਲਕੁਲ, ਜੋ ਇਸ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਗੈਰ ਕਾਨੂੰਨੀ ਹਰਕਤ ਕਰਦੇ ਹੈਗੇ, ਉਹਨਾਂ ਦੇ ਖਿਲਾਫ ਕਾਨੂੰਨ ਮੁਤਾਬਿਕ ਜੋ ਵੀ ਕਾਰਵਾਈ ਬਣਦੀ ਹੈਗੀ ਹੈ, ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹਦੇ ਲਈ ਕੱਲ੍ਹ ਹੀ ਸਰਕਾਰ ਵੱਲੋਂ ਵੀ ਨਿਰਦੇਸ਼ ਜਾਰੀ ਕੀਤੇ ਗਏ ਹੈ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਨਿਰਦੇਸ਼ ਜਾਰੀ ਕੀਤੇ ਗਏ ਹੈਗੇ ਤੇ ਤੁਸੀਂ ਦੇਖ ਰਹੇ ਹੈਗੇ ਕਿ ਸਾਰੇ ਸੀਨੀਅਰ ਆਫੀਸਰਸ ਆਪ ਫੀਲਡ ਦੇ ਵਿੱਚ ਉਤਰ ਕੇ ਇਸ ਮੁਹਿੰਮ ਦੀ ਨਿਗਰਾਨੀ ਕਰ ਰਹੇ ਹੈਗੇ ਤੇ ਇਹ ਮੁਹਿੰਮ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੂਗੀ। ਤੇ ਇਸ ਤੋਂ ਇਲਾਵਾ ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੋ ਵੀ ਸਾਡੇ ਪਤਵੰਤੇ ਸੱਜਣ ਹੈਗੇ, ਸਾਡੀ ਮਾਤਾਵਾਂ ਭੈਣਾਂ ਹੈਗੀ ਹੈ, ਵੀ ਉਹ ਵੱਧ ਤੋਂ ਵੱਧ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਉਹ ਅੱਗੇ ਆਉਣ ਤੇ ਉਹਨਾਂ ਦੇ ਕੋਲ ਜੇ ਨਸ਼ਾ ਤਸਕਰਾਂ ਖਿਲਾਫ ਕੋਈ ਜਾਣਕਾਰੀ ਹੈਗੀ ਹੈ ਤਾਂ ਉਹ ਸਾਡੇ ਨਾਲ ਸਾਂਝੀ ਕਰਨ, ਉਹਨਾਂ ਦੀ ਸੂਚਨਾ ਗੁਪਤ ਰੱਖੀ ਜਾਊਗੀ।
ਤੇ ਮੈਨੂੰ ਅੱਗੇ ਵੀ ਦੇਖਿਆ ਗਿਆ ਕਿ ਖੰਨਾ ਦੇ ਵਿੱਚ ਜਿਹੜੇ ਬਾਹਰੋਂ ਆ ਕੇ ਕਿਰਾਏ ਤੇ ਰਹਿੰਦੇ ਨੇ, ਉਹ ਨਸ਼ਾ ਤਸਕਰੀ ਕਰਦੇ ਨੇ ਜਾਂ ਕੋਈ ਕਈ ਫੋਰਨਰ ਸਟੂਡੈਂਟ ਨੇ ਜੀ, ਉਹਨਾਂ ਨੂੰ ਰੋਕਣ ਲਈ ਕਿਸ ਤਰ੍ਹਾਂ ਦੀ ਰਣਨੀਤੀ ਹੋਊਗੀ ਜੀ?
ਇਸ ਲਈ ਅਸੀਂ ਇੱਕ ਬਹੁਤ ਸਿਰਫ ਕੈਸੋ ਆਪਰੇਸ਼ਨ ਨਹੀਂ, ਇੱਕ ਬਹੁਤ ਵੱਡੇ ਪੱਧਰ ਤੇ ਲੋਕ ਸੰਪਰਕ ਅਭਿਆਨ ਵੀ ਸ਼ੁਰੂ ਕਰਨ ਜਾ ਰਹੇ ਹੈ। ਤੇ ਤੁਸੀਂ ਦੇਖੋਗੇ ਕਿ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸੰਪਰਕ ਅਭਿਆਨ ਹਰੇਕ ਗਲੀ ਮੁਹੱਲੇ ਦੇ ਵਿੱਚ ਕੀਤਾ ਜਾਊਗਾ। ਜਿਹੜੇ ਸਾਡਾ ਯੂਥ ਹੈਗਾ, ਉਹਨਾਂ ਨਾਲ ਵੀ, ਸਕੂਲ ਕਾਲਜਸ ਦੇ ਜਿਹੜੇ ਸਾਡੇ ਯੁਵਾ ਮੈਂਬਰ ਹੈਗੇ, ਉਹਨਾਂ ਨਾਲ ਵੀ ਅਸੀਂ ਸੰਪਰਕ ਕਰਾਂਗੇ ਤਾਂ ਕਿ ਇਸ ਤਰੀਕੇ ਦੇ ਜਿਹੜੇ ਅਨਸਰ ਹੈਗੇ, ਉਹਨਾਂ ਦੀ ਪਹਿਚਾਨ ਹੋ ਸਕੇ ਤੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਸਕੀਏ।
ਜਿਸ ਤਰ੍ਹਾਂ ਨਾਰੰਗ
ਮੈਡਮ, ਜਿਹੜੇ ਅਕਸਰ ਨਾ ਯੂਜ਼ ਕਰਦੇ ਆ ਨਸ਼ਾ ਜੀ, ਜ਼ਿਆਦਾਤਰ ਪੁਲਿਸ ਉਹਨਾਂ ਤੇ ਕਾਰਵਾਈ ਕਰਦੀ ਹੈ, ਕਦੇ ਕੋਈ ਵੱਡਾ ਤਸਕਰ ਕੋਈ ਉਹ ਨਹੀਂ ਫੜੇਗਾ ਅੱਜ ਤੱਕ।
ਜੀ ਨਹੀਂ, ਬਿਲਕੁਲ ਬਿਲਕੁਲ ਨਹੀਂ। ਇਸ ਵਾਰੀ ਜਿਹੜੀ ਅਸੀਂ ਰਣਨੀਤੀ ਬਣਾਈ ਗਈ ਹੈਗੀ ਹੈ, ਉਹ ਇਹੀ ਬਣਾਈ ਗਈ ਹੈਗੀ ਹੈ ਕਿ ਜਿਹੜੇ ਪੈਡਲਰਸ ਹੈਗੇ, ਸਪਲਾਇਰਸ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਕੰਜ਼ਿਊਮਰਸ ਹੈਗੇ, ਜਿਹੜੇ ਪੇਸ਼ੈਂਟਸ ਹੈਗੇ, ਜਿਹੜੇ ਐਡਿਕਟਸ ਹੈਗੇ, ਉਹਨਾਂ ਨੂੰ ਰੀਹੈਬਿਲਿਟੇਸ਼ਨ ਤੇ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਤੇ ਸਾਈਕੋਲੋਜੀਕਲ ਕਾਉਂਸਲਿੰਗ ਦੇਣ ਦੀ ਰਣਨੀਤੀ ਅਪਣਾਈ ਗਈ ਹੈਗੀ ਹੈ।
ਮੈਮ, ਜਿਵੇਂ ਕਿ ਨਾਕੇ ਲਗਾਏ ਜਾ ਰਹੇ ਨੇ ਖੰਨਾ ਪੁਲਿਸ ਦੇ ਵੱਲੋਂ, ਇਹ ਲਗਾਤਾਰ ਜਾਰੀ ਰਹਿਣਗੇ ਦੋਨੇ ਨਾਕੇ ਜਾਂ ਅਲੱਗ?
ਇਹ ਬਿਲਕੁਲ ਜਾਰੀ ਰਹਿਣਗੇ ਤੇ ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਅਸੀਂ ਇੱਕ ਸਰਪ੍ਰਾਈਜ਼ ਐਲੀਮੈਂਟ ਲੈ ਕਰ ਆ ਰਹੇ ਵੀ ਜਿੱਥੇ ਹਮੇਸ਼ਾ ਨਾਕੇ ਲੱਗਦੇ ਆ ਜਾਂ ਜਿਸ ਟਾਈਮ ਤੇ ਹਮੇਸ਼ਾ ਨਾਕੇ ਲੱਗਦੇ ਆ, ਉਹ ਨਹੀਂ ਲੱਗਣਗੇ। ਇਹਦੇ ਵਿੱਚ ਸਰਪ੍ਰਾਈਜ਼ ਤਰੀਕੇ ਨਾਲ ਅਸੀਂ ਆਪਰੇਸ਼ਨ ਪਲਾਨ ਕਰਾਂਗੇ ਸੋ that criminals ਨੂੰ ਇਹਦੇ ਬਾਰੇ ਪਹਿਲਾਂ ਪਤਾ ਨਾ ਲੱਗੇ ਤੇ ਉਹ ਫੜੇ ਜਾਣਗੇ।
ਤੇ ਮੈਡਮ, ਜਿੱਦਾਂ ਨਾਰੰਗਵਾਲ ਦੇ ਸਰਪੰਚ ਨੇ ਇੱਕ ਦਲੇਰੀ ਦਿਖਾਈ ਹੈ, ਤੇ ਆਪਣੇ ਸਰਪੰਚਾਂ ਨੂੰ ਮੋਟੀਵੇਟ ਕਰਨ ਲਈ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਸੈਮੀਨਾਰ ਵਗੈਰਾ ਲਗਾ?
ਮੈਂ ਅੱਗੇ ਹੀ ਤੁਹਾਨੂੰ ਦੱਸਿਆ ਵੀ ਮੈਂ ਸਾਰਿਆਂ ਨੂੰ ਅਪੀਲ ਕਰਦੀ ਹੈ ਵੀ ਜਿਨ੍ਹਾਂ ਕੋਲੇ ਵੀ ਇਸ ਬਾਰੇ ਕੋਈ ਜਾਣਕਾਰੀ ਹੈਗੀ ਹੈ, ਉਹ ਪੁਲਿਸ ਨਾਲ ਆ ਕੇ ਤੁਰੰਤ ਸਾਂਝੀ ਕਰਨ ਤੇ ਜਿਹੜੀ ਹੈਲਪਲਾਈਨ ਨੰਬਰ ਹੈਗੀ ਹੈ, ਉਹਦੇ ਤੇ ਸਾਂਝੀ ਕਰਨ। ਇਹਨਾਂ ਦੀ ਸੂਚਨਾ, ਇਹਨਾਂ ਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ। Thank you.